ਬੰਦੇ ਨੇ ਨਾ ਆਪਣੀ ਜਿੱਦ ਪਗਾ ਕੇ ਫੇਰ ਹੀ ਸਾਹ ਲਿਆ ਵਾ।
ਉਹ ਮੇਰੀ ਗੱਲ ਸੁਣ, ਮੈਂ ਤੈਨੂੰ ਕੱਲ ਦਾ ਸਮਝਾਉਣ ਡਿਆ, ਤੇਰੇ ਖਾਨੇ 'ਚ ਕਿਉਂ ਨਹੀਂ ਗੱਲ ਪੈਂਦੀ?
ਮੇਰੇ ਖਾਨੇ 'ਚ ਪੈਂਦੀ ਆ, ਤੁਹਾਡੇ 'ਚ ਨਹੀਂ ਪੈਂਦੀ। ਹਰ ਗੱਲ ਵਿੱਚ ਮੈਨੂੰ ਹੀ ਥੱਲੇ ਲਾਇਆ ਕਰੋ।
ਅਸੀਂ ਹੁਣ ਮੁੰਡੇ ਦਾ ਕਹਿਣਾ ਮੰਨਣਾ ਕਿ ਨਹੀਂ ਮੰਨਣਾ?
ਮੰਨੀ ਜਾਓ ਮੁੰਡੇ ਦਾ ਕਹਿਣਾ, ਉਹਨੂੰ ਸਿਰ ਤੇ ਬਿਠਾ ਲਓ।
ਜਦੋਂ ਭਾਬੀ ਜੀ ਕੱਲ ਨੂੰ ਸਾਰਾ ਕੁਝ ਠੀਕ ਹੋ ਜਾਣਾ ਨਾ, ਤੇ ਜਿੰਨਾ ਸਾਰਿਆਂ ਨੇ ਮੇਰਾ ਸਾਥ ਦਿੱਤਾ ਆ ਨਾ, ਉਹ ਸਾਰਿਆਂ ਤੋਂ ਪਹਿਲਾਂ ਨਾ ਵੀਰ ਜੀ ਦਾ ਨਾਂ ਤੇ ਤੁਹਾਡਾ ਨਾਂ ਹੋਣਾ ਵਾ।
ਮੇਰਾ ਇੱਕੋ ਹੀ ਮਕਸਦ ਵਾ, ਜਿਹੜੇ ਮਕਸਦ ਵਾਸਤੇ ਮੈਂ ਲੈਣ ਚੱਲੀ ਆ ਨਾ, ਉਹ ਹੁਣ ਮੇਰਾ ਪੂਰਾ ਹੋ ਲੈਣ ਦਿਓ। ਕੋਈ ਜੀ ਮੇਰੀ ਗੱਲ ਵਿੱਚ ਕੁਇਓ ਨਾ।
ਮੈਂ ਸੋਚਣ ਦੀ ਆ, ਵੀਰ ਜੀ ਵਿਚਾਰਿਆਂ ਨੂੰ ਵੀ ਨਾ ਮੈਂ ਕਿੰਨੀ ਟੈਨਸ਼ਨ ਪਾਈ ਆ। ਮੇਰੇ ਕਰਕੇ ਨਾ ਵਿਚਾਰੇ ਕਿੰਨੇ ਧੱਕੇ ਖਾਂਦੇ ਆ, ਕਦੀ ਕਿਤੇ ਤੇ ਕਦੀ ਕਿਤੇ। ਇੱਕ ਵਿਚਾਰਿਆਂ ਨੂੰ ਆਪਣੇ ਘਰ ਦੀ ਜ਼ਿੰਮੇਵਾਰੀ ਆ, ਉਹ ਵੀ ਸਾਰਾ ਕੰਮ ਨਾ ਇਹਨਾਂ ਦੇ ਸਿਰ ਤੇ ਆ, ਜਿਹੜਾ ਵੀ ਕੋਈ ਕੰਮ ਕਰਨਾ ਵਾ। ਮੈਨੂੰ ਨਾ ਵਿਚਾਰੇ ਤੇ ਬੜਾ ਤਰਸ ਆਉਂਦਾ ਵਾ। ਤੇ ਜੇ ਭਾਬੀ ਦੀ ਗੱਲ ਕਰਾਂ ਨਾ, ਉਹ ਵੀ ਵਿਚਾਰੀ ਕਿੰਨੀ ਚੰਗੀ ਆ, ਕਦੀ ਵੀ ਕਿਤੇ ਉਹਨੇ ਨਾ ਮੱਥੇ ਵੱਟ ਨਹੀਂ ਪਾਇਆ, ਭਾਵੇਂ ਮੈਂ ਜਦੋਂ ਮਰਜ਼ੀ ਇੱਥੇ ਆ ਜਾ। ਨਹੀਂ ਤੇ ਕਈ ਭਰਜਾਈਆਂ ਨਾ ਵੇਖ ਕੇ ਜਰਦੀਆਂ ਹੀ ਨਹੀਂ ਆ, ਕਿੰਨੀਆਂ ਗੱਲਾਂ ਬਾਤਾਂ ਸੁਣਾਉਂਦੀਆਂ ਵਾ। ਮੈਂ ਤੇ ਇਹੋ ਹੀ ਕਹਿੰਦੀ ਆ ਵੀ ਰੱਬਾ ਜਿੱਦਾਂ ਦੇ ਵੀਰ ਭਾਬੀ ਮੇਰੇ ਆ ਨਾ, ਕਿਤੇ ਸਾਰਿਆਂ ਨੂੰ ਹੀ ਦਵੀਂ ਇੰਨਾ ਸਾਥ ਦੇਣ ਵਾਲੇ। ਜੇ ਕਿਤੇ ਨਾ ਸਾਰੇ ਰਿਸ਼ਤੇ ਇੰਨੇ ਵਧੀਆ ਹੋ ਜਾਣ ਤੇ ਫਿਰ ਤੇ ਕੋਈ ਗੱਲਬਾਤ ਨਾ ਹੋਵੇ, ਕਿੰਨਾ ਵਧੀਆ ਟਾਈਮ ਲੰਘੇ ਨਾ। ਵੇਖ ਲਓ ਕਦੋਂ ਦਾ ਮੇਰਾ ਵਿਆਹ ਹੋਇਆ ਵਾ, 4 ਮਹੀਨੇ ਹੋ ਚੱਲੇ ਆ, ਤੇ ਜੇ ਉਹ ਵੀ ਸਾਰਾ ਪਰਿਵਾਰ ਐ ਪੂਰੀ ਨਿਮਰਤਾ ਨਾਲ ਰਹਿਣ, ਸਾਰੇ ਕੰਮ ਵਧੀਆ ਕਰਨ, ਤੇ ਫਿਰ ਤੇ ਨਾ ਕੋਈ ਲੜਾਈ ਝਗੜਾ ਹੋਵੇ ਹੀ ਨਾ ਇਹ ਦੁਨੀਆ ਦੇ ਉੱਤੇ। ਪਰ ਪਤਾ ਨਹੀਂ ਕਿੱਦਾਂ ਦੀ ਰੱਬ ਨੇ ਦੁਨੀਆ ਬਣਾਈ ਆ, ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ। ਵੀਰ ਜੀ ਮੀਂਹ ਤਾਂ ਹਟ ਲੈਣ ਦੇਣਾ ਸੀ।
ਉਹ ਮੀਂਹ ਤੇ ਮੈਂ ਡੀਕਣ ਡਿਆ ਸਵੇਰ ਦਾ ਵੀ ਹਟ ਜੇ, ਪਰ ਇਦਾਂ ਹੀ ਆ ਤੇ ਡੰਗਰ ਭੁੱਖੇ ਬੈਠੇ ਆ, ਤੇ ਮੈਂ ਕਿਹਾ ਚੱਲ ਪੱਠੇ ਕੁਤਰ ਦਿੰਨਾ, ਮਾੜਾ ਜਿਹਾ ਘਟਿਆ ਵਾ, ਤੇ ਮੁੜ ਕੇ ਚੱਲ ਫੇਰ ਕਰ ਲਾਂਗੇ ਬਾਅਦ ਥੋੜਾ।
ਚਲੋ ਉਹ ਤੇ ਹੈ ਹੀ ਆ।
ਤੇ ਕਿਹਦੇ ਨਾਲ ਗੱਲ ਕਾਂਡੇ ਹੋ ਗਈ ਗੱਲ?
ਫੋਨ ਕਿਹਦਾ ਆਉਣਾ ਵੀਰ ਜੀ, ਸਹੇਲੀ ਦਾ ਫੋਨ ਆਉਣ ਡਿਆ ਸੀ, ਉਹਨਾਂ ਗੱਲ ਡਈ ਸੀ ਕਰਨ। ਨਾਲੇ ਵੀਰ ਜੀ ਉਹ ਕਹਿਣ ਦੀ ਸੀ ਕਿ ਜਾਣ ਲੱਗੀ ਨਾ ਮਿਲ ਕੇ ਜਾਈ, ਤਾਂ ਡਈ ਸੀ ਫੋਨ ਕਰਨ।
ਤੇ ਕੋਈ ਗੱਲ ਨਹੀਂ, ਤੁਸੀਂ ਮਿਲ ਗਏ ਲਾਓ ਉਹਨਾਂ ਨੂੰ ਜਾ ਕੇ, ਹੈਂ। ਜੇ ਕੋਈ ਕੰਮ ਨਹੀਂ ਨਾ ਹੈਗਾ ਤੇ ਕੋਈ ਗੱਲ ਨਹੀਂ, ਭਾਵੇਂ ਜੋਤ ਨੂੰ ਨਾਲ ਲੈ ਜਾਓ, ਤੇ ਹਾਂ ਤੇ ਹੈਗਾ ਕਿੰਨੀ ਕੁ ਦੂਰ ਆ ਕਿਤੇ, ਤੇ ਦੋਵੇਂ ਜਣੀਆਂ ਜਾ ਕੇ ਉਹਨੂੰ ਮਿਲ ਕੇ ਲਾਓ, ਨਾਲੇ ਮਨ ਹੋਰ ਦਾ ਹੋਰ ਹੋ ਜਾਂਦਾ ਹਨਾ। ਗੱਲ ਮੈਂ ਇਹ ਕਰਨੀ ਸੀ, ਮੇਰੀ ਗੱਲ ਧਿਆਨ ਨਾਲ ਸੁਣੀ ਪਹਿਲਾਂ ਤੇ ਗਲਤ ਨਾ ਸਮਝੀ।
ਹਾਂਜੀ। ਨਹੀਂ ਨਹੀਂ, ਦੱਸੋ ਵੀਰ ਜੀ।
ਮੈਂ ਇਹ ਕਹਿਣ ਡਿਆ ਵਾਂ ਵੀ ਹੁਣ ਸਹੁਰੇ ਤੁਹਾਡਿਆਂ ਦੇ ਮਨ 'ਚ ਇਹ ਆ ਕਿ ਅਸੀਂ ਰੁਪਿੰਦਰ ਨੂੰ ਆਪ ਜਾ ਕੇ ਲਿਆਉਣਾ ਵਾ, ਹਨਾ।
ਹਾਂਜੀ।
ਤੇ 4-5 ਦਿਨ ਹੋ ਗਏ ਤੁਹਾਨੂੰ ਵੀ ਇੱਥੇ, ਇਹ ਨਾ ਸੋਚੀ ਵੀ ਮੈਂ ਤੈਨੂੰ ਇੱਥੋਂ ਘੱਲਣ ਡਿਆ ਵਾਂ, ਹਨਾ।
ਨਹੀਂ ਨਹੀਂ ਵੀਰ ਜੀ।
ਮੈਂ ਸਿਰਫ ਤਾਂ ਕਰਕੇ ਕਹਿਣ ਡਿਆ ਵਾਂ ਵੀ ਉਹ ਵੀ ਨਾ ਕਹਿਣ ਵੀ ਹੁਣ ਗਈ ਆ ਤੇ ਜਾ ਕੇ ਬਹਿ ਹੀ ਗਈ ਆ ਪੱਕੀ। ਤੇ ਤੁਸੀਂ ਜੇ ਕਹੋ ਤੇ ਮੈਂ ਫੋਨ ਕਰਦਾ ਲਵਲੀ ਨੂੰ, ਤੇ ਆਪੇ ਉਹਨਾਂ ਨੂੰ ਕਹਿ ਦੂਗਾ ਤੇ ਆ ਕੇ ਤੁਹਾਨੂੰ ਲੈ ਜਾਣਗੇ।
ਹਾਂਜੀ। ਉਹ ਨਹੀਂ ਵੀਰ ਜੀ, ਤੁਸੀਂ ਨਹੀਂ ਫੋਨ ਕਰਨਾ ਹੈਗਾ ਵੀ।
ਉਹਨਾਂ ਦੇ ਇਰਾਦੇ ਆ ਵੀ ਸਾਡੇ ਥੱਲੇ ਲੱਗ ਕੇ ਰਹਿਣ, ਅਸੀਂ ਜਿੱਦਾਂ ਕਹਿੰਦੇ ਆ ਨਾ ਉਦਾਂ ਹੀ ਇਹ ਕਰੀ ਜਾਣ, ਤੇ ਕਿੰਨੀਆਂ ਕੁ ਉਹਨਾਂ ਦੀਆਂ ਮੰਨੀ ਜਾਣੀਆਂ ਵਾ ਆਪਾਂ।
ਉਹ ਚਲੋ ਮੈਂ ਇਹ ਕਹਿਣ ਡਿਆ ਵਾਂ ਵੀ ਹੁਣ ਅਸੀਂ ਤੇ ਵੇਖੋ ਸਾਰੇ ਕੰਮ ਕਰ ਲਈ ਇੱਧਰੋਂ, ਹਨਾ, ਸਾਡੀ ਗੱਡੀ ਦੀ ਵੀ ਤਿਆਰੀ ਆ, ਬਾਕੀ ਚਲੋ ਹੁਣ ਉਹ ਵੀ ਸਾਡੇ ਕੋਲ ਥੋੜਾ ਬਹੁਤਾ ਡਰਦੇ ਆ, ਉਹਨਾਂ ਨੂੰ ਵੀ ਇਹ ਆ ਵੀ ਕਿਤੇ ਕੋਈ ਇਹ ਐਕਸ਼ਨ ਲੈਣਗੇ ਹਨਾ ਤੇ ਗੱਲਬਾਤ ਵਧੂਗੀ, ਤੇ ਚੱਲ ਜੇ ਹੁਣ ਡਰਦੇ ਆ ਸਾਡੇ ਕੋਲ ਤੇ ਅਸੀਂ ਉਹਨਾਂ ਨੂੰ ਜ਼ਿਆਦਾ ਵੀ ਤੰਗ ਕਿਉਂ ਕਰਨਾ ਵਾ ਹਨਾ, ਤਾਂ ਕਰਕੇ ਮੈਂ ਤੇਰੀ ਸਲਾਹ ਲੈਣ ਡਿਆ ਵੀ।
ਹਾਂਜੀ। ਗੱਲ ਪਤਾ ਨਾ ਕੀ ਆ ਵੀਰ ਜੀ, ਉਹਨਾਂ ਨੂੰ ਇਹੋ ਹੀ ਆ ਵੀ ਅਸੀਂ ਜਿਹੜੀ ਡਿਮਾਂਡ ਕਰਦੇ ਆ ਸਾਡੀ ਪੂਰੀ ਕਰੀ ਜਾਂਦੇ ਆ, ਤੇ ਹੁਣ ਉਹ ਮਿੱਠੇ ਪਿਆਰੇ ਤਾਂ ਹੀ ਹੋਏ ਆ ਵੀ ਸਾਨੂੰ ਗੱਡੀ ਮਿਲਣੀ ਆ। ਮੈਨੂੰ ਪਤਾ ਵਾ ਉਹਨਾਂ ਦੇ ਸੁਭਾਅ ਦਾ, ਉਹਨਾਂ ਨੇ ਫੇਰ ਮੁੜ ਕੇ ਇਦਾਂ ਹੀ ਕਰਨਾ ਵਾ ਜਿੱਦਾਂ ਪਹਿਲਾਂ ਕਰਦੇ ਸੀ। ਹੁਣ ਜੇ ਫੋਨ ਵਾ ਤੇ ਬਸ ਸਵੇਰੇ ਸ਼ਾਮ ਕਰ ਲੈਂਦੇ ਆ ਮਾੜਾ ਜਿਹਾ ਕੋਟਾ ਪੂਰਾ ਕਰਨ ਵਾਸਤੇ ਵੀ ਚੱਲ ਗਈ ਆ ਤੇ ਮਗਰ ਮਾੜਾ ਜਿਹਾ ਕਰ ਲੈਂਦੇ ਆ। ਉਦਾਂ ਇਹਨਾਂ ਨੇ ਮੈਨੂੰ ਕਦੀ ਫੋਨ ਨਹੀਂ ਕਰਕੇ ਪੁੱਛਿਆ ਤੇ ਨਾ ਇਹਨਾਂ ਨੇ ਬਾਹਰੋਂ ਕਦੀ ਕੀਤਾ ਸੀ।
ਪਰ ਗੱਲ ਇਹ ਵੀ ਹੈ ਨਾ ਰੁਪਿੰਦਰ, ਹੁਣ ਵੇਖ ਅੱਜ ਨਹੀਂ ਤੇ ਕੱਲ ਜਾਣਾ ਤੇ ਹੈਗਾ ਵਾ, ਸਾਰੀ ਉਮਰ ਤੇ ਬਹੂ ਇੱਥੇ ਨਹੀਂ ਨਾ ਰਹਿਣਾ ਹੈਗਾ। ਤਾਂ ਕਰਕੇ ਮੈਂ ਕਹਿਣ ਡਿਆ ਵਾਂ ਵੀ ਚੱਲ ਜੇ ਉਹ ਸਾਡੀ ਗੱਲ ਮੰਨਣ ਡੇ ਆ ਨਾ ਤੇ ਉਹਨਾਂ ਨੂੰ ਫੋਨ ਕਰ ਦਿੰਦੇ ਆ ਹਨਾ, ਤੇ ਇਹ ਵੀ ਨਹੀਂ ਗੱਲ ਵੀ ਅੱਜ ਹੀ ਜਾਣਾ ਵਾ, ਕੱਲ ਪਰਸੋਂ ਜਦੋਂ ਤੂੰ ਕਵੇਂ ਉਦੋਂ ਹੀ ਕਹਿ ਦਾਂਗਾ ਉਹਨਾਂ ਨੂੰ। ਮੈਂ ਇਹ ਗੱਲ ਤਾਂ ਕਰਕੇ ਕਹਿਣ ਡਿਆ ਵਾਂ ਵੀ ਉਹਨਾਂ ਨੇ ਸਾਰਾ ਕੰਮ ਮੇਰੇ ਸਿਰ ਤੇ ਸੁੱਟਿਆ ਵਾ, ਮੈਨੂੰ ਕਹਿੰਦੇ ਵੀ ਤੁਸੀਂ ਫੋਨ ਕਰੋਗੇ ਤੇ ਅਸੀਂ ਆਉਣਾ ਵਾ, ਤਾਂ ਕਰਕੇ ਮੈਂ ਕਹਿਣ ਡਿਆ ਵੀ ਤੂੰ ਮਨ ਬਣਾ ਲਾ ਆਪਣਾ, ਕੋਈ ਗੱਲ ਨਹੀਂ ਅੱਜ ਨਹੀਂ ਕੱਲ ਪਰਸੋਂ ਜਦੋਂ ਕਹੋਗੇ ਉਹਨੂੰ ਮੈਂ ਕਹਿ ਦੂੰਗਾ।
ਹਾਂਜੀ।
ਹੈਂ
ਚਲੋ ਵੀਰ ਜੀ ਗੱਲ ਫਿਰ ਇਦਾਂ ਆ, ਜੇ ਤੇ ਮੈਂ ਤੁਹਾਡੀ ਗੱਲ ਮੰਨਾਂ ਤੇ ਮੈਂ ਮੰਨਣੀ ਵੀ ਆ ਤੁਹਾਡੀ ਗੱਲ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਹੀ ਕਰੂੰਗੀ, ਤੇ ਤੁਸੀਂ ਨਹੀਂ ਨਾ ਅੱਜ ਤਾਂ ਹੁਣ ਰਹਿਣ ਦਿਓ, ਤੇ ਮੈਂ ਸਹੇਲੀ ਵੱਲੋਂ ਹੋ ਨਹੀਂ ਤੇ ਮਿਲ ਆਉਂਦੀ ਆ, ਕਿੰਨੀ ਵਾਰ ਫੋਨ ਆਇਆ ਉਹਦਾ, ਤੇ ਕੱਲ ਦਾ ਤੁਸੀਂ ਫਿਰ ਰੱਖ ਲਓ ਤੇ ਕਹਿ ਦਿਓ ਉਹਨਾਂ ਨੂੰ ਫਿਰ ਕੱਲ ਨੂੰ ਆ ਜਾਣਗੇ।
ਹੂੰ ਠੀਕ ਆ, ਠੀਕ ਆ, ਚੱਲ ਇੱਦਾਂ ਕਰ ਲੈਂਦੇ ਹਾਂ।
ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਜੋਤ ਨੂੰ ਨਾਲ ਲਓ, ਤੁਸੀਂ ਉਹਦੇ ਘਰੋਂ ਹੋ ਆਓ, ਮਿਲ ਕੇ ਲਾਓ, ਤੇ ਮੈਂ ਲਵਲੀ ਭਾਜੀ ਨੂੰ ਫੋਨ ਕਰ ਦਿੰਦਾ ਤੇ ਉਹਨਾਂ ਨੂੰ ਕਹੂੰਗਾ ਵੀ ਕੱਲ ਆਣ ਕੇ ਤੇ ਕਹੋ ਉਹਨਾਂ ਨੂੰ ਲੈ ਜਾਓ।
ਹਾਂਜੀ। ਕੋਈ ਨਹੀਂ ਮੈਂ ਜਾਂਦੀ ਆ ਭਾਬੀ ਨੂੰ ਨਾਲ ਲੈ ਕੇ।
ਠੀਕ ਆ।
ਆਹੋ ਚਲੋ ਜੇ ਹੁਣ ਕਹਿਣ ਦੇ ਆ ਤੇ ਨਹੀਂ ਉਦਾਂ ਵੀਰ ਜੀ ਮੈਂ ਜਾਣਾ ਨਹੀਂ ਸੀ ਹਾਲੇ। ਵੀਰ ਜੀ ਇਹਨਾਂ ਦੀਆਂ ਵੀ ਨਾ ਨੱਕ ਨਾਲ ਲਕੀਰਾਂ ਕਢਾਉਣੀਆਂ ਚਾਹੀਦੀਆਂ ਸੀ, ਫੇਰ ਇਹਨਾਂ ਨੂੰ ਪਤਾ ਲੱਗਣਾ ਸੀ ਵੀ ਕਿਸੇ ਦੀ ਧੀ ਭੈਣ ਨਾਲ ਕਿੱਦਾਂ ਕਰੀਦਾ ਆ।
ਇਹ ਗੱਲ ਤੇ ਦਲਜੀਤ ਵੀ ਮੈਨੂੰ ਕਹਿੰਦਾ ਵਾ, ਪਰ ਵੇਖ ਹੁਣ ਉਹ ਤਾਂ ਇਦਾਂ ਦੇ ਹੈਗੀ ਆ, ਅਸੀਂ ਵੀ ਉਹਨਾਂ ਵਰਗੇ ਹੋ ਜਾਈਏ ਤੇ ਫਿਰ ਫਰਕ ਕੀ ਆ, ਇਹ ਵੀ ਤਾਂ ਗੱਲ ਹੈਗੀ ਨਾ ਹਨਾ।
ਚਲੋ ਵੀਰ ਜੀ ਕੋਈ ਨਹੀਂ, ਤੁਸੀਂ ਜਿੱਦਾਂ ਕਹਿੰਦੇ ਆ ਨਾ ਮੈਂ ਉਦਾਂ ਹੀ ਕਰੂੰਗੀ, ਫਿਰ ਕੋਈ ਗੱਲ ਨਹੀਂ ਕੱਲ ਨੂੰ ਉਹਨਾਂ ਦਾ ਕਹਿ ਦਿਓ ਤੁਸੀਂ ਵੀ ਆ ਜਾਣਗੇ।
ਕੋਈ ਨਹੀਂ ਮੈਂ ਕਹਿ ਦਿੰਦਾ ਵਾ ਵੀ ਕੱਲ ਆ ਕੇ ਲੈ ਜਾਣਗੇ। ਹੈਂ ਤੁਸੀਂ ਹੋ ਆਓ ਉਧਰੋਂ।
ਹਾਂਜੀ ਤੇ ਮੈਂ ਹੋਵਾਂ ਉਧਰੋਂ ਭਾਬੀ ਨੂੰ ਲੈ ਜਾਣ ਨਾਲ।
ਹਾਂ ਠੀਕ ਠੀਕ ਹੈ, ਠੀਕ ਹੈ। ਸਮਝ ਨਹੀਂ ਗਈ ਆਉਣ ਡਈ ਵੀ ਕੀ ਕਰਾਂ, ਫਸ ਹੀ ਗਏ ਆ ਵਿੱਚ ਗੱਲ ਦੇ। ਹੁਣ ਜੇ ਰੁਪਿੰਦਰ ਨੂੰ ਘੱਲ ਦਿੰਦਾ ਪਿੰਡ, ਫੇਰ ਕੋਈ ਗੱਲਬਾਤ ਹੁੰਦੀ ਹੈ ਤੇ ਫੇਰ ਮੇਰੇ ਤੇ ਸਾਰਾ ਆਉਣਾ ਵਾ ਵੀ ਤੂੰ ਘੱਲਿਆ ਸੀਗਾ, ਤੇ ਜੇ ਨਹੀਂ ਘੱਲਦਾ ਤੇ ਫਿਰ ਲਵਲੀ ਹੋਣਾ ਕਹਿਣਾ ਵਾ ਵੀ ਜੇ ਤੁਹਾਨੂੰ ਜ਼ਿੰਮੇਵਾਰੀ ਦੇ ਹੀ ਦਿੱਤੀ ਸੀ ਤੇ ਤੁਸੀਂ ਕੁੜੀ ਨੂੰ ਘੱਲਿਆ ਨਹੀਂਗਾ। ਤਾਂ ਰੱਬ ਦਾ ਨਾਂ ਲੈ ਕੇ ਨਾ ਫੋਨ ਕਰ ਹੀ ਦਿੰਦਾ ਵਾ ਉਹਨਾਂ ਨੂੰ ਤੇ ਕਹਿਣਾ ਵੀ ਭਰਾ ਤੁਸੀਂ ਕੱਲ੍ਹ ਆ ਕੇ ਨਾ ਤੇ ਲੈ ਜਾਓ ਰੁਪਿੰਦਰ ਨੂੰ, ਬਾਕੀ ਦੀਆਂ ਗੱਲਾਂ ਫਿਰ ਬਾਅਦ ਚ ਕਰ ਲਾਂਗੇ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ ਲਵਲੀ?
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ, ਵਧੀਆ ਵਧੀਆ।
ਕੀ ਬਣ ਰਿਹਾ ਜੀ?
ਉਹ ਬਣਨਾ ਕੀ ਆ ਯਾਰ, ਮੀਂਹ ਪੈਣ ਡਿਆ ਸੀ ਜ਼ਿਆਦਾ ਤੇ ਹੁਣ ਮਾੜਾ ਜਿਹਾ ਟਾਈਮ ਆ, ਕੋਠੇ ਤੇ ਆਇਆ।
ਅੱਛਾ ਅੱਛਾ। ਮੀਂਹ ਫਿਰ ਰੋਜ਼ ਹੀ ਆ ਜਾਂਦਾ ਹੈ?
ਹਾਂ ਰੋਜ਼ ਰੋਜ਼ ਹੀ ਕਿ।
ਠੀਕ ਆ। ਮੰਮੀ ਹੋਣੀ?
ਮੰਮੀ ਹੁਣੀ ਥੱਲੇ ਆ।
ਅੱਛਾ ਅੱਛਾ।
ਕੰਮ ਹੀ ਕੋਈ?
ਕੰਮ ਤੇ ਨਹੀਂ ਕੋਈ ਵੀ, ਮੈਂ ਫੋਨ ਤਾਂ ਲਾਇਆ ਸੀ, ਮੈਨੂੰ ਆਉਣ ਡਿਆ ਸੀ ਜੋਬਨ ਦਾ ਫੋਨ।
ਅੱਛਾ।
ਉਹ ਕਹਿਣ ਡਿਆ ਸੀ ਵੀ ਆਣ ਕੇ ਤੇ ਲੈ ਜਾਓ ਉਹਨੂੰ।
ਉਹ ਲਵਲੀ, ਉਹ ਤੇ ਤੇਰੀ ਗੱਲ ਠੀਕ ਆ ਪੁੱਤ, ਜਾਣ ਨੂੰ ਤੇ ਅਸੀਂ ਚੱਲ ਜਾਂਗੇ, ਪਰ ਇਹ ਆ ਵੀ ਘਰ ਗਿਆਂ ਦੀ ਬੇਇੱਜ਼ਤੀ ਬਾਜ਼ਤੀ ਨਾ ਕਰਨ ਯਾਰ ਉਹ।
ਹਾਂਜੀ। ਉਹ ਨਹੀਂ ਬੇਇੱਜ਼ਤੀ ਕਰਦੇ ਡੈਡੀ ਜੀ, ਉਹ ਸਾਰੀ ਗੱਲਬਾਤ ਉਹਨਾਂ ਨਾਲ ਹੋ ਗਈ ਆ ਮੇਰੀ। ਠੀਕ ਆ।
ਪਤਾ ਗੱਲ ਕੀ ਆ, ਜਿੱਦਾਂ ਇਹਨਾਂ ਨੇ ਰੁਪਿੰਦਰ ਨੂੰ ਮਾਰੇ ਸੀ ਨਾ ਧੱਕੇ ਧੁੱਕੇ, ਤੇ ਜਾ ਕੇ ਉਹਨਾਂ ਦੱਸਿਆ ਹੋਊਗਾ ਤੇ ਅਗਲੇ ਕਹਿੰਦੇ ਹੋਣਾ ਇਹ ਕਰੀ ਇਹਨਾਂ ਨੂੰ ਸਾਧਾਂ ਹਾਂ ਤੇ ਫਿਰ ਕਰਾਂਗੇ ਬੇਇੱਜ਼ਤੀ ਇਹਨਾਂ ਦੀ।
ਤੇ ਤੁਸੀਂ ਕੋਈ ਉਹਨੂੰ ਹਫ਼ਤਾ ਤੇ ਹੋ ਗਿਆ ਵਾ ਗਈ, ਮੈਂ ਰੋਜ਼ ਹੀ ਫੋਨ ਕਰਨਾ ਉਹਨਾਂ ਨੂੰ, ਸਾਰਿਆਂ ਨਾਲ ਗੱਲਬਾਤ ਹੁੰਦੀ ਆ ਮੇਰੀ।
ਅੱਛਾ। ਠੀਕ ਆ।
ਉਹ ਨਾ ਤੁਸੀਂ ਟੈਨਸ਼ਨ ਲਓ, ਜੋਬਨ ਨੇ ਮੈਨੂੰ ਚੇਚਾ ਫੋਨ ਕੀਤਾ ਵੀ ਆਣ ਕੇ ਤੇ ਤੁਸੀਂ ਲੈ ਜਾਓ ਅੱਜ।
ਠੀਕ ਆ ਠੀਕ ਆ।
ਉਹ ਤੇ ਮੈਨੂੰ ਕਹਿਣ ਡਿਆ ਵੀ ਮੈਂ ਛੱਡ ਜਾਂਦਾ।
ਤੇ ਫਿਰ ਉਹਨੂੰ ਕਹਿਣਾ ਸੀ
ਮੈਂ ਕਿਹਾ ਨਹੀਂ ਨਹੀਂ ਆਪੇ। ਉਹ ਡੈਡੀ ਜੀ ਤੁਹਾਨੂੰ ਪਤਾ ਹੀ ਨਹੀਂ ਹੈ ਫਿਰ ਵਿਚਲੀਆਂ ਗੱਲਾਂ ਦਾ, ਉਹ ਗੱਲਾਂ ਕਰਦੇ ਹੁੰਦੇ ਸੀ ਤੁਸੀਂ।
ਜੇ।
ਉਹਨੇ ਤੇ ਵਿਚਾਰੇ ਨੇ ਆ ਹੀ ਜਾਣਾ, ਤੁਸੀਂ ਜਾ ਕੇ ਲੈ ਆਓ।
ਹੁਣ ਫਿਰ ਮੈਂ ਤੇ ਤੇਰੀ ਮੰਮੀ ਜਾਈਏ।
ਹਾਂਜੀ, ਦੋਵੇਂ ਜਣੇ ਜਾਓ ਤੁਸੀਂ।
ਚੱਲ ਕੋਈ ਨਹੀਂ, ਕਰਕੇ ਸਲਾਹ ਤੇ ਫਿਰ ਅਸੀਂ
ਤੇ ਮੰਮੀ ਨੂੰ ਕਿਹੋ ਵੀ ਉੱਥੇ ਜਾ ਕੇ ਕੋਈ ਗੱਲਬਾਤ ਨਾ ਕਰੇ, ਇਹਦੇ ਮੂੰਹ 'ਚ ਕਿਹੜੀ ਗੱਲ ਰਹਿੰਦੀ ਹੈ।
ਓਏ ਉਹ ਸਾਰੀਆਂ ਗੱਲਾਂ ਪੁੱਤ ਸਮਝਾ ਕੇ ਖੜੂੰਗਾ ਇਹਨੂੰ ਮੈਂ।
ਆਹੋ, ਤੇ ਤੁਸੀਂ ਦੋਵੇਂ ਜੀ ਜਾਇਓ ਤੇ ਜਾ ਕੇ ਤੇ ਲੈ ਆਇਓ, ਇੱਕ ਵਾਰੀ ਫੋਨ ਕਰ ਲਿਓ ਰੁਪਿੰਦਰ ਨੂੰ ਜਾਂਦੇ ਜਾਂਦੇ।
ਤੇ ਚੱਲ ਠੀਕ ਆ, ਫਿਰ ਕੱਲ ਨੂੰ ਚੱਲ ਜਾਂਗੇ। ਹੈਂ।
ਤੇ ਪੁੱਤ ਤੋਂ ਸਿਵਾ ਨਾ ਕੋਈ ਉਹ ਇਹ ਨਾ ਕਿਹੋ ਵੀ ਅਸੀਂ ਤੈਨੂੰ ਲੈਣ ਆਉਂਦੇ ਆ, ਛੇਤੀ ਤਿਆਰ ਹੋ ਜਾ।
ਠੀਕ ਆ।
ਆਹੋ, ਹੁਣ ਉਹਨਾਂ ਦੀਆਂ ਨਜ਼ਰਾਂ 'ਚ ਚੰਗੇ ਰਹਿਣਾ ਵਾ।
ਚੱਲ ਕੋਈ ਗੱਲ ਨਹੀਂ। ਉਹ ਨਹੀਂ ਨਹੀਂ, ਚੰਗੇ ਬਣਾਂਗੇ।
ਹਾਂ,
ਤੇ ਹੋਰ ਕਿੱਦਾਂ ਡਿਊਟੀ?
ਤੇ ਮੈਂ ਚੱਲਿਆ ਵਾਂ ਡਿਊਟੀ ਤੇ, ਮੈਂ ਫਿਰ ਸ਼ਾਮਾਂ ਨੂੰ ਕਰੂੰਗਾ ਫੋਨ।
ਚੱਲ ਠੀਕ ਆ ਪੁੱਤ, ਠੀਕ ਆ।
ਚੰਗਾ।
ਚੰਗਾ। ਹੁਣ ਮੁੰਡਾ ਫੋਨ ਕਰਨ ਡਿਆ ਵਾ, ਜਾਣਾ ਤੇ ਪੈਣਾ ਹੀ ਆ। ਇਦਾਂ ਕਰਦਾ ਵਾਂ, ਰਮਨ ਨੂੰ ਤੇ ਸੰਦੀਪ ਨੂੰ ਉੱਤੇ ਆਵਾਜ਼ ਮਾਰ ਲੈਣਾ ਵੀ ਆਣ ਕੇ ਮੇਰੀ ਗੱਲ ਸੁਣੋ। ਰਮਨ,
ਹਾਂਜੀ।
ਓਏ ਆ ਸੰਦੀਪ ਨੂੰ ਲੈ ਕੇ ਆਈ ਉੱਪਰ।
ਆ ਗਈ ਜੀ।
ਆ ਜਾ ਆ ਜਾ।
ਪਤਾ ਨਹੀਂ ਆ ਕੀ ਗੱਲ ਆ, ਪਿਓ ਤੇਰਾ ਵਾਜਾਂ ਮਾਰੀ ਜਾਣ ਡਿਆ ਵਾ। ਹਾਂਜੀ, ਕੀ ਕੰਮ ਹੀ ਵਾਜਾਂ ਡਏ ਸੀ ਮਾਰਨ?
ਉਹ ਕੰਮ ਕੀ ਆ, ਲਵਲੀ ਦਾ ਆਉਣ ਡਿਆ ਸੀ ਫੋਨ।
ਕੀ ਆਂਦਾ ਵਾ?
ਉਹ ਕਹਿੰਦਾ ਵੀ ਰੁਪਿੰਦਰ ਨੂੰ ਜਾ ਕੇ ਤੇ ਲੈ ਆਓ।
ਰੁਪਿੰਦਰ ਨੂੰ ਲੈਣ ਜਾਣਾ ਪੈਣਾ ਵਾ?
ਤੇ ਜਾਣਾ ਹੀ ਪੈਣਾ ਵਾ ਜਦੋਂ ਹੁਣ ਮੁੰਡਾ ਫੋਨ ਕਰਨ ਡਿਆ।
ਮੇਰਾ ਤਾਂ ਨਹੀਂ ਦਿਲ ਕਰਨ ਡਿਆ। ਤੂੰ ਦੱਸ ਕੁੜੀਏ ਕਿੱਦਾਂ ਕਰਨੀ ਆ?
ਮੰਮੀ, ਤੁਹਾਨੂੰ ਮੈਂ ਅੱਗੇ ਮਨਾ ਕੀਤਾ ਸੀ ਕਿ ਡੈਡੀ ਆਪੇ ਜਾ ਕੇ ਲੈ ਆਉਣਗੇ, ਅਸੀਂ ਨਹੀਂ ਜਾਣਾ ਹੈਗਾ।
ਤੁਸੀਂ ਮੁੰਡੇ ਨੂੰ ਸਮਝਾਉਣਾ ਸੀ ਵੀ ਮੈਂ ਇਕੱਲਾ ਚੱਲ ਜਾਂਦਾ ਵਾਂ ਤੇ ਲੈ ਕੇ ਗਾਂਹ ਆਉਂਦੇ ਹੋ।
ਓਏ ਉਹਦੇ ਨਾਲ ਸਾਰੀ ਗੱਲ ਹੋਈ ਆ, ਉਹ ਕਹਿੰਦਾ ਮੈਂ ਮਸਾਂ ਹੀ ਕੰਮ ਰੋਕ ਕੀਤਾ ਵਾ।
ਹਾਂ, ਆਹੋ, ਉਹਨੇ ਰੁੱਖ ਕੀਤਾ ਵਾ ਕੰਮ, ਉਹ ਵੀ ਉਹਨਾਂ ਵੱਲ ਹੋ ਗਿਆ ਹੋਣਾ ਵਾ ਕਿ।
ਤੇ ਜਿੱਦਾਂ ਗਈ ਆ ਉਦਾਂ ਆ ਨਹੀਂ ਸਕਦੀ ਹੁਣ ਉਹ?
ਅਸੀਂ ਕਿਹੜਾ ਨੂੰ ਘਲਾਇਆ ਸੀ? ਬੈਗ ਵਿੱਚ ਕੱਪੜੇ ਪਾ ਕੇ ਤੇ ਇੱਥੇ ਏਦਾਂ ਭੱਜੀ ਸੀ ਜਿੱਦਾਂ ਮੁੜ ਕੇ ਇੱਥੇ ਆਉਣਾ ਹੀ ਨਹੀਂ ਹੁੰਦਾ।
ਉਹ ਕਹਿੰਦਾ ਉਦਾਂ ਤੇ ਕਹਿੰਦਾ ਸੀ ਜੋਬਨ ਮੈਂ ਛੱਡ ਜਾਣਾ।
ਤੇ ਕਹਿੰਦਾ ਸੀ ਤਾਂ ਛੱਡ ਜਾਂਦਾ ਫਿਰ, ਇੱਥੋਂ ਕਿਹੜੀ ਫੇਰ ਅਸੀਂ ਬਰਾਤ ਲੈ ਕੇ ਜਾਣਾ ਵੀ ਫੇਰ ਲੈ ਕੇ ਆਉਣਾ ਉਹਨੂੰ।
ਕਹਿੰਦਾ ਹੁਣ ਮੈਂ ਹੀ ਹਾਂ ਕਰ ਬੈਠਾ ਵਾਂ ਵੀ ਨਹੀਂ, ਮੈਂ ਮੰਮੀ ਡੈਡੀ ਨੂੰ ਭੇਜਦਾ ਵਾਂ।
ਇਹਨੂੰ ਨਾ ਕੋਈ ਸਵਾਦ ਦਾ ਕੰਮ ਆਇਆ, ਫੇਰ ਮੰਮੀ ਡੈਡੀ ਤੇ ਗੱਲ ਲੈਂਦੀ ਆ। ਵੀ ਉਹਦੇ ਭਰਾ ਨੂੰ ਕਹਿ ਵੀ ਬਿਠਾ ਮੋਟਰਸਾਈਕਲ ਤੇ ਤੇ ਇੱਥੇ ਲਾ ਜਾ ਉਹਨੂੰ ਗੇਟ ਗਾੜੀ।
ਉਹ ਚੱਲ ਜੇ ਹੁਣ ਕਹਿਣ ਡਿਆ ਵਾ ਤੇ ਮੰਨਣੀ ਪੈਣੀ ਉਹਦੀ ਵੀ।
ਮੰਨਣੀ ਕੀ ਪੈਣੀ ਆ, ਸਰੀਰ ਮੇਰਾ ਠੀਕ ਨਹੀਂਗਾ, ਬਗਾਨੇ ਘਰ ਜਾ ਕੇ ਤੰਗ ਹੋਣਾ ਪੈਂਦਾ ਵਾ।
ਤੇ ਹੁਣ ਜਾਣਾ ਤੇ ਪੈਣਾ ਹੀ ਆ ਫਿਰ। ਰਮਨ, ਅੱਗੇ ਕਿੰਨੀ ਵਾਰੀ ਤੈਨੂੰ ਮੈਂ ਸਮਝਾਇਆ ਵਾ, ਜਿਹੜੀ ਜਿੱਦ ਫੜ ਲਈ ਨਹੀਂ ਛੱਡ ਦਿਆ ਕਰ। ਜੇ ਹੁਣ ਮੁੰਡੇ ਨੇ ਫੋਨ ਕੀਤਾ ਤਾਂ ਉੱਥੇ ਜਾਣਾ ਹੀ ਪੈਣਾ ਵਾ।
ਚੰਗਾ ਚੰਗਾ, ਚੱਲ ਜਾਂਗੇ।
ਡੈਡੀ, ਜਦੋਂ ਮੰਮੀ ਕਹਿਣ ਡੇ ਮੈਂ ਨਹੀਂ ਠੀਕ ਹੈਗੀ ਤੇ ਰਹਿਣ ਦੋ ਮੰਮੀ ਨੂੰ।
ਉਹ ਪੁੱਤ, ਤੂੰ ਹੀ ਤਾਂ ਆਪਣੀਆਂ ਗੱਲਾਂ ਕਰੀ ਜਾਂਦੇ ਜੇ, ਹੁਣ ਮੁੰਡੇ ਦੀ ਵੀ ਮੰਨਣੀ ਪੈਣੀ ਆ ਕਿ ਨਹੀਂ?
ਉਹਦੀਆਂ ਹੀ ਮੰਨੀ ਜਾਇਓ, ਜਦੋਂ ਸਾਰੀਆਂ ਮੰਨੋਗੇ ਨਾ ਉਹਨੇ ਵੀ ਭੂਏ ਚੜਨਾ ਵਾ। ਕੱਲ ਨੂੰ ਆਣ ਕੇ ਉਹਨੇ ਪਤਾ ਕੀ ਕਹਿਣਾ, ਮੈਂ ਕਿਹੜੀ ਆਪੇ ਆਈ ਹਾਂ, ਤਿੰਨ ਜਾਣੇ ਲੈਣ ਆਏ ਹੋ ਫੇਰ ਆਈ ਹਾਂ, ਵੇਖ ਲਿਓ।
ਉਹ ਤੂੰ ਇੱਕ ਵਾਰੀ ਮੇਰੇ ਨਾਲ ਚੱਲ ਤੇ ਉਹਨੂੰ ਲੈ ਆਈਏ ਗਾੜੀ, ਫਿਰ ਵੇਖੀ ਜਾਊਗੀ ਕੀ ਕਰਨਾ।
ਚੰਗਾ ਚੱਲ ਜਾਂਗੇ ਤੇ ਪਰ ਮੈਂ ਗੱਲ ਨਹੀਂ ਜੇ ਉੱਥੇ ਸੁਣਨੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਮੈਂ ਹੁਣ ਵੀ ਦੱਸਿਆ, ਜੇ ਕੋਈ ਉਹਨਾਂ ਨੇ ਮੈਨੂੰ ਵੱਧ ਘੱਟ ਗੱਲ ਕਰਤੀ ਨਾ, ਮੈਂ ਇੱਕ ਦੀਆਂ ਚਾਰ ਸੁਣਾ ਕੇ ਆਉਣੀਆਂ ਜੇ।
ਉਹ ਤਿਆਰ ਤੇ ਹੋ ਪਹਿਲਾਂ।
ਤਿਆਰ ਹੀ ਆ, ਉਹ ਬੜੇ ਹੈਗੇ ਉੱਥੇ ਤਿਆਰ ਹੋ ਕੇ ਜਾਣਾ ਵਾ।
ਰਮਨ ਨੂੰ ਜਿਹੜੀ ਆਹ ਗੱਲਾਂ ਕਰਨ ਡਈ ਆ ਨਾ, ਤੇਰੇ ਵਾਸਤੇ ਚੰਗੀਆਂ ਨਹੀਂ ਆ। ਜੇ ਉੱਥੇ ਜਾਣਾ ਨਾ ਤੇ ਜ਼ਬਾਨ ਅੰਦਰ ਰੱਖਣੀ ਪੈਣੀ ਆ। ਲਵਲੀ ਕਹਿੰਦਾ ਸੀ ਉੱਥੇ ਜਾ ਕੇ ਗੱਲ ਨਾ ਕਰਿਓ ਕੋਈ ਵੀ।
ਕਾਹਦੀ ਗੱਲ ਕਰਨੀ ਆ? ਜੇ ਬਿਲਕੁਲ ਸਿਰ ਤੇ ਚੜਨਗੇ ਨਾ ਫਿਰ ਤੇ ਸਿਰ ਤੋਂ ਲਾਉਣਾ ਹੀ ਪੈਣਾ ਵਾ। ਮੁੰਡਾ ਸਾਰੀ ਉਮਰ ਥੱਲੇ ਉਹਨਾਂ ਦੇ ਲੱਗਾ ਰਵੇ, ਮੈਨੂੰ ਨਾ ਥੱਲੇ ਲੱਗਣ ਦੀ ਆਦਤ ਹੈਗੀ ਤੇ ਨਾ ਮੈਂ ਲੱਗਣਾ ਵਾ। ਮੈਂ ਤੇ ਅੱਜ ਤੱਕ ਕਿਸੇ ਦੀ ਗੱਲ ਨਹੀਂ ਸੁਣੀ, ਉਹਨਾਂ ਨੰਗਾਂ ਦੀ ਕਿਉਂ ਸੁਣਾ?
ਇਹੋ ਤੇਰੀ ਜ਼ਬਾਨ ਨੇ ਅੱਗੇ ਮਾਰਿਆ ਵਾ।
ਕੋਈ ਗੱਲ ਨਹੀਂ, ਮਾਰਿਆ ਵਾ ਨਾ ਤੁਹਾਨੂੰ ਜੀਂਦੇ ਕਰਕੇ ਦੱਸੂਗੀ। ਹੋਰ ਡੇ ਆ, ਮੈਂ ਕਿਹਾ ਪਤਾ ਨਹੀਂ ਕੋਠੇ ਤੇ ਆਵਾਜ਼ਾਂ ਮਾਰੀ ਜਾਣ ਡੇ ਆ, ਕਿਹੜਾ ਇਹਨਾਂ ਨੇ ਸਬਕ ਮੈਨੂੰ ਸਿਖਾਉਣਾ ਵਾ।
ਚੱਲ ਹੁਣ ਏਦਾਂ ਕਰ, ਤਿਆਰ ਹੋ ਤੇ ਚੱਲੀਏ।
ਤਿਆਰ ਹੀ ਆ, ਚੰਗਾ ਚੱਲ ਸੰਦੀਪ।
ਬੈਠੇ ਭਾਬੀ ਜੀ?
ਹਾਂਜੀ ਰੁਪਿੰਦਰ, ਤੁਸੀਂ ਕਿੱਥੇ ਗਏ ਸੀ?
ਮੈਂ ਕਿਤੇ ਵੀ ਨਹੀਂ, ਫੋਨ ਆਉਣ ਡਿਆ ਸੀ ਸਹੇਲੀ ਦਾ ਤੇ ਫੋਨ ਕਰਦੀ ਕਰਦੀ ਹਵੇਲੀ ਚਲ ਗਈ ਵੀਰ ਜੀ ਲਾਗੇ।
ਅੱਛਾ ਅੱਛਾ।
ਕਰਾਂ ਮੈਂ ਤੇ ਆ?
ਨਾ ਨਾ, ਆਹ ਤੇ ਬਸ ਹੋ ਗਿਆ ਵਾ, ਬਸ ਇੰਨੀਆਂ ਕੀ ਕੱਟਣੀਆਂ ਵਾ।
ਅੱਛਾ ਅੱਛਾ।
ਵਿੱਚੋਂ ਹੈ ਨਹੀਂ, ਠੀਕ ਨਹੀਂ ਹੈਗੀਆਂ ਤੇ ਮੈਂ ਕਿਹਾ ਰਹਿਣ ਦਿੰਦੀ ਹਾਂ।
ਚੱਲ ਕੋਈ ਗੱਲ ਨਹੀਂ ਆ। ਭਾਬੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਉਹ ਨਾ ਸਹੇਲੀ ਦਾ ਫੋਨ ਆਉਣ ਡਿਆ ਸੀ ਤੇ ਉਹ ਮੈਨੂੰ ਕਹਿੰਦੀ ਕਿ ਮਿਲ ਕੇ ਜਾ, ਮਨਪ੍ਰੀਤ ਤੁਹਾਨੂੰ ਪਤਾ ਹੀ ਹੋਣਾ ਉਹਦਾ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਨਾ ਮੈਂ ਜਿੱਦ ਕਰੀ ਜਾਂਦੀ ਆ ਵੀ ਤੂੰ ਮਸਾਂ ਆਈ ਆ ਤੇ ਹੋ ਕੇ ਜਾ ਇਹਦਾ ਮੇਰੇ ਕੋਲੋਂ, ਮੇਰਾ ਦਿਲ ਬੜਾ ਕਰਨ ਡਿਆ ਮਿਲਣ ਨੂੰ।
ਤੇ ਕੋਈ ਨਹੀਂ, ਤੁਸੀਂ ਜਾ ਕੇ ਹੋ ਆਓ।
ਹੋ ਤੇ ਆਵਾਂ, ਇੱਕ ਵੀਰ ਜੀ ਕਹਿੰਦੇ ਆ ਵੀ ਉਹਨਾਂ ਨੇ ਵੀ ਕੱਲ ਨੂੰ ਆਉਣਾ ਵਾ ਪਿੰਡੋਂ, ਮੰਮੀ ਹੋਣਾ ਨੇ ਵੀ, ਵੈਸੇ ਕਹਿਣ ਤੇ ਅੱਜ ਵੱਲੋਂ ਡਏ ਸੀ ਤੇ ਮੈਂ ਹਾਂ ਤੁਸੀਂ ਅੱਜ ਨਾ ਹੁਣ ਸੱਦੋ, ਤੁਸੀਂ ਕੱਲ ਨੂੰ ਬੁਲਾ ਲਿਓ, ਕਿਉਂਕਿ ਫੇਰ ਉਹਨੇ ਗੁੱਸਾ ਕਰਨਾ ਆ ਵੀ ਹਰ ਵਾਰੀ ਕਹਿੰਦੀ ਆ ਤੇ ਆਉਂਦੀ ਪਤਾ ਨਹੀਂ ਕਿਉਂ ਨਹੀਂ ਆ।
ਹੂੰ ਹੂੰ ਠੀਕ ਹੈ। ਤੇ ਕੋਈ ਗੱਲ ਨਹੀਂ ਰੁਪਿੰਦਰ, ਇਹ 'ਚ ਪੁੱਛਣ ਵਾਲੀ ਕਿਹੜੀ ਗੱਲ ਵਾ? ਤੁਹਾਡਾ ਜਿੱਥੇ ਜੀ ਕਰਦਾ ਵਾ ਤੁਸੀਂ ਹੋ ਆਓ, ਅਸੀਂ ਰੋਕਿਆ ਵਾ ਕਦੇ ਤੈਨੂੰ?
ਨਹੀਂ ਭਾਬੀ, ਉਹ ਨਹੀਂ ਗੱਲ ਹੈਗੀ, ਰੋਕਣ ਵਾਲੀ ਨਹੀਂ ਆ, ਫਿਰ ਵੀ ਮੇਰਾ ਤਾਂ ਪੁੱਛਣ ਦਾ ਫਰਜ਼ ਬਣਦਾ ਨਾ। ਮੈਂ ਤੁਹਾਡੇ ਨਾਲ ਹੀ ਜਾਣਾ, ਮੈਂ ਇਕੱਲੀ ਥੋੜਾ ਜਾ ਸਕਦੀ ਆ।
ਹਾਂਜੀ।
ਤੁਸੀਂ ਮੇਰੇ ਨਾਲ ਚਲੋ ਤੇ ਆਪਾਂ ਦੋਵੇਂ ਜਣੀਆਂ ਜਾਂਦੀਆਂ ਆ।
ਚਲੋ ਕੋਈ ਨਹੀਂ, ਫਿਰ ਨਾ ਸਬਜ਼ੀ ਬਣਾ ਜਾ ਵੀਰ ਤੇਰੇ ਜੋਗੀ ਤੇ ਫਿਰ ਚੱਲਨੇ ਆ।
ਕੱਲ ਨੂੰ ਭਾਬੀ ਜੀ ਮੈਂ ਪਿੰਡ ਚਲ ਜਾਣਾ ਆ ਤੇ ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਵੀ ਵੇਖੋ ਕਿੰਨੀਆਂ ਮੇਰੀ ਜ਼ਿੰਦਗੀ ਵਿੱਚ ਮੁਸ਼ਕਲਾਂ ਆਈਆਂ ਆ ਤੇ ਤੁਸੀਂ ਮੇਰਾ ਨਾ ਇੰਨਾ ਸਾਥ ਦਿੱਤਾ ਆ ਨਾ ਕਿ ਜਿਹੜੀ ਕੋਈ ਗੱਲ ਨਹੀਂ ਕਰਨ ਵਾਲੀ। ਮੈਂ ਤੁਹਾਡਾ ਦੇਣ ਕਿੱਥੋਂ ਦੇ ਸਕਦੀ ਆ? ਨਾਲੇ ਨਾ ਵੀਰ ਜੀ ਵੀ ਸੱਚੀ ਇੰਨਾ ਸਾਥ ਦਿੰਦੇ ਆ ਨਾ ਮੇਰਾ, ਕੋਈ ਵੀਰ ਇੰਨਾ ਨਹੀਂ ਆਪਣੀ ਭੈਣ ਦਾ ਕਰਦਾ ਜਿੰਨਾ ਉਹ ਮੇਰਾ ਕਰਦੇ ਆ। ਨਿੱਕੀ ਹੁੰਦੀ ਤੋਂ ਹੀ ਵਿਚਾਰਿਆਂ ਨੇ ਨਾ ਮੇਰਾ ਬੜਾ ਸਾਥ ਦਿੱਤਾ, ਪਹਿਲਾਂ ਪੜ੍ਹਾਉਣ ਲਿਖਾਉਣ ਵਿੱਚ, ਮੁੜ ਕੇ ਵਿਆਹ ਕੀਤਾ ਤੇ ਹੁਣ ਵੀ ਵਿਚਾਰੇ ਨੂੰ ਕਿੰਨੀਆਂ ਮੁਸ਼ਕਲਾਂ ਝੱਲਣੀਆਂ ਪੈਂਦੀਆਂ ਆ, ਸਿਰਫ ਉਹ ਵੀ ਮੇਰਾ ਕਰਕੇ।
ਕੋਈ ਨਹੀਂ ਰੁਪਿੰਦਰ, ਵਾਧੇ ਘਾਟੇ ਹਰ ਘਰ 'ਚ ਹੁੰਦੇ ਆ ਤੇ ਜੇ ਭੈਣ ਭਰਾ ਨੇ ਸਾਥ ਨਹੀਂ ਦੇਣਾ ਤੇ ਫਿਰ ਕਿਹਨੇ ਦੇਣਾ ਵਾ? ਜੇ ਅੱਜ ਅਸੀਂ ਤੇਰਾ ਨਾ ਕਰਾਂਗੇ ਤੇ ਕਿਹਨੇ ਕਰਨਾ ਆ? ਕੱਲ ਨੂੰ ਸਾਡੇ ਤੇ ਕੋਈ ਮੁਸ਼ਕਲ ਪੈ ਜਾਊਗੀ, ਸਾਡਾ ਦੁੱਖ ਵੀ ਤੇ ਤੁਸੀਂ ਸੁਣਨਾ ਆ ਨਾ। ਤੇ ਐਵੇਂ ਇਦਾਂ ਦੀਆਂ ਗੱਲਾਂ ਨਾ ਮਨ 'ਚ ਲਿਆਇਆ ਕਰ।
ਜਦੋਂ ਭਾਬੀ ਜੀ ਕੱਲ ਨੂੰ ਸਾਰਾ ਕੁਝ ਠੀਕ ਹੋ ਜਾਣਾ ਨਾ, ਤੇ ਜਿੰਨਾ ਸਾਰਿਆਂ ਨੇ ਮੇਰਾ ਸਾਥ ਦਿੱਤਾ ਆ ਨਾ, ਉਹ ਸਾਰਿਆਂ ਤੋਂ ਪਹਿਲਾਂ ਨਾ ਵੀਰ ਜੀ ਦਾ ਨਾਂ ਤੇ ਤੁਹਾਡਾ ਨਾਂ ਹੋਣਾ ਵਾ।
ਰੁਪਿੰਦਰ, ਅਸੀਂ ਕੌਣ ਹੁੰਦੇ ਆ ਕਰਨ ਵਾਲੇ? ਰੱਬ ਹੀ ਆ ਜਿਹੜਾ ਆਪ ਹੀ ਸਾਰੇ ਕੰਮ ਕਰਾਉਂਦਾ ਵਾ। ਨਾਲੇ ਬਹੁਤ ਤੇਰਾ ਸੁਭਾਅ ਇੰਨਾ ਵਧੀਆ ਵਾ, ਅਸੀਂ ਕਿੱਦਾਂ ਪਿੱਛੇ ਹਟ ਜਾਂਦੇ? ਐਦਾਂ ਦੀਆਂ ਗੱਲਾਂ ਨਾ ਮਨ 'ਚ ਸੋਚਿਆ ਕਰ। ਜਾ ਮੇਰਾ ਬਹੂ ਤਿਆਰ ਹੋ, ਮੈਂ ਵੀ ਸਬਜ਼ੀ ਨੂੰ ਤੜਕਾ ਲਾ ਕੇ ਫਿਰ ਚੱਲਨੇ ਹਾਂ।
ਚਲੋ ਠੀਕ ਆ।
ਹਾਂਜੀ ਹਾਂਜੀ ਭੈਣ ਜੀ, ਚੱਲੇ ਆ। ਨਹੀਂ ਨਹੀਂ, ਜੇ ਕੋਈ ਗੱਲਬਾਤ ਹੋਊਗੀ ਨਾ ਮੈਂ ਦੱਸ ਦੂੰਗੀ ਤੁਹਾਨੂੰ। ਚੱਲ ਜੇ ਕੋਈ ਗੱਲ ਕਰਨਗੇ ਤੇ ਜਵਾਬ ਤੇ ਫਿਰ ਦੇਣਾ ਹੀ ਆ। ਨਹੀਂ ਨਹੀਂ, ਇੱਕ ਵਾਰ ਲੈ ਕੇ ਤੇ ਆਈਏ। ਉਹ ਵੀ ਮੁੰਡਾ ਹੀ ਜ਼ੋਰ ਪਾਈ ਜਾਣ ਡਿਆ ਵਾ, ਮੇਰਾ ਤੇ ਨਹੀਂ ਦਿਲ ਕਰਦਾ ਜਾਣ ਨੂੰ। ਕੋਈ ਨਹੀਂ, ਆਣ ਕੇ ਦੱਸੂਗੀ। ਚੰਗਾ ਫਿਰ ਭੈਣ ਜੀ।
ਮੰਮੀ, ਤਿਆਰ ਕਰਕੇ ਬਿਠਾਤਾ ਵਾ ਤੇ ਜਾਣਾ ਨਹੀਂ ਆ?
ਚਲੋ ਚੱਲੀਏ, ਜਾਣਾ ਹੀ ਪੈਣਾ ਵਾ ਜਦੋਂ ਹੁਣ ਕਹਿਣ ਡਿਆ ਪਿਓ ਤੇਰਾ ਵੀ ਤੇ ਭਰਾ ਤੇਰਾ ਵੀ।
ਤੁਸੀਂ ਤੇ ਮੈਨੂੰ ਜਾਣ ਕੇ ਤਿਆਰ ਕਰ ਲਿਆ ਵਾ, ਆਪੇ ਚੱਲ ਜਾਂਦੇ ਲੈਣ ਉਹਨੂੰ।
ਉਹ ਕਹਿੰਦਾ ਸੀ ਵੀ ਸੰਦੀਪ ਨੂੰ ਵੀ ਨਾਲ ਲੈ ਕੇ ਜਾਇਓ, ਮੈਂ ਉੱਥੇ ਕੀ ਕਰਾਂ?
ਆਹੋ, ਸੰਦੀਪ ਨੇ ਤੇਲ ਚੋ ਕੇ ਲਿਆਉਣਾ ਸੀ ਨਾ ਉਹਨੂੰ।
ਜਾਣਦੇ ਗੱਲ, ਇਹ ਆਪਣੇ ਮਤਲਬ ਵਾਸਤੇ ਲਿਆਉਣਾ ਵਾ। ਇੱਕ ਵਾਰ ਆ ਲੈਣ ਦੇ ਇਹਨੂੰ, ਬਸ ਹੁਣ ਨਾ ਇਹਦਾ ਕੰਮ ਹੀ ਤਮਾਮ ਕਰਨਾ ਵਾ।
ਮੰਮੀ, ਇਹਨੇ ਸਾਨੂੰ ਇੰਨਾ ਸਤਾਇਆ ਵਾ ਨਾ, ਸਾਰੇ ਟੱਬਰ ਨੂੰ ਸਿਰ ਤੇ ਚੁੱਕੀ ਫਿਰਦੀ ਆ। ਇਹ ਕੁੜੀ ਦਾ ਨਾ ਕੁਝ ਨਾ ਕੁਝ ਕਰਨਾ ਹੀ ਪੈਣਾ ਵਾ, ਉਦਾਂ ਨਹੀਂ ਇਹਨੇ ਸੂਤਰ ਆਉਣਾ।
ਆਪਣੀ ਲੋੜ ਵਾਸਤੇ ਨਾ ਬੜਾ ਕੁਝ ਕਰਨਾ ਪੈਂਦਾ ਵਾ। ਮੈਂ ਵੀ ਤਾਂ ਹੀ ਜਾਣ ਡਈ ਆ, ਨਹੀਂ ਤੇ ਮੈਂ ਤੇ ਅੱਜ ਤੱਕ ਕਿਸੇ ਦੀ ਗੱਲ ਨਹੀਂ ਸੁਣੀ। ਮੈਂ ਕਿੱਥੇ ਜਾਣਾ ਸੀਗਾ? ਦੋ ਤਿੰਨ ਗੱਲਾਂ ਮੈਨੂੰ ਮਾਰਦੀਆਂ ਵਾ। ਇੱਕ ਤੇ ਪੁੱਤ ਦੀ ਨੌਕਰੀ ਦਾ ਡਰ ਮਾਰਦਾ ਵਾ ਤੇ ਦੂਜਾ ਮੈਨੂੰ ਇਹ ਵੀ ਇੱਕ ਵਾਰ ਇੱਥੇ ਆ ਜੇ ਸਹੀ। ਚੱਲ ਫੇਰ ਗੱਡੀ ਇਹਨੂੰ ਚੜਾਇਆ ਹੀ ਖੜਾ ਆਪਾਂ। ਚੱਲ ਪਿਓ ਤੇਰਾ ਵੀ ਤਿਆਰ ਹੋ ਕੇ ਤੇ ਡਿਆ ਹੀ ਲੱਗਦਾ ਆਵਾਜ਼ਾਂ ਮਾਰਨ। ਚੱਲੀਏ ਫਿਰ ਲੈ ਆਈਏ, ਇਹ ਕੰਮ ਕਰਨਾ ਹੀ ਪੈਣਾ ਸਾਨੂੰ।
ਆ ਜਾਓ ਫਿਰ ਮੰਮੀ।
ਚੱਲ।
ਆਜੋ ਰਮਨ, ਆਜੋ।
ਬੰਦੇ ਨੇ ਨਾ ਆਪਣੀ ਜਿੱਦ ਪਗਾ ਕੇ ਫੇਰ ਹੀ ਸਾਹ ਲਿਆ ਵਾ।
ਉਹ ਮੇਰੀ ਗੱਲ ਸੁਣ, ਮੈਂ ਤੈਨੂੰ ਕੱਲ ਦਾ ਸਮਝਾਉਣ ਡਿਆ, ਤੇਰੇ ਖਾਨੇ 'ਚ ਕਿਉਂ ਨਹੀਂ ਗੱਲ ਪੈਂਦੀ?
ਮੇਰੇ ਖਾਨੇ 'ਚ ਪੈਂਦੀ ਆ, ਤੁਹਾਡੇ 'ਚ ਨਹੀਂ ਪੈਂਦੀ। ਹਰ ਗੱਲ ਵਿੱਚ ਮੈਨੂੰ ਥੱਲੇ ਲਾਇਆ ਕਰੋ।
ਅਸੀਂ ਹੁਣ ਮੁੰਡੇ ਦਾ ਕਹਿਣਾ ਮੰਨਣਾ ਕਿ ਨਹੀਂ ਮੰਨਣਾ?
ਮੰਨੀ ਜਾਓ ਮੁੰਡੇ ਦਾ ਕਹਿਣਾ, ਉਹਨੂੰ ਸਿਰ ਤੇ ਬਿਠਾ ਲਓ।
ਹੁਣ ਮੰਮੀ ਤੁਸੀਂ ਇੱਥੇ ਲੜੀ ਜਾਣਾ ਵਾ, ਜਾਣਾ ਤਾਂ ਚਲੋ।
ਲੜਨਾ ਕੀ ਆ, ਉਹਦੀ ਤੇ ਜ਼ਬਾਨ ਪਹਿਲਾਂ ਹੀ ਇੰਨੀ ਲੰਮੀ ਆ, ਉੱਤੋਂ ਫੇਰ ਹੋ ਜਾਣੀ ਆ ਵੀ ਲੈਣ ਆਏ ਆ।
ਉਹ ਬਹਿ ਗਾ ਵਿੱਚ।
ਚੱਲ ਸੰਦੀਪ ਬਹਿ ਗਾ, ਇਹਨਾਂ ਦਾ ਇਹੋ ਹੀ ਕੰਮ ਰਹਿਣਾ। ਅਗਲਿਆਂ ਦਾ ਮੂੰਹ ਪਤਾ ਨਹੀਂ ਕਿੱਦਾਂ ਹੋਇਆ ਹੋਣਾ ਉੱਥੇ। ਮੇਰਾ ਇੱਕੋ ਹੀ ਮਕਸਦ ਵਾ, ਜਿਹੜੇ ਮਕਸਦ ਵਾਸਤੇ ਮੈਂ ਲੈਣ ਚੱਲੀ ਆ ਨਾ, ਉਹ ਹੁਣ ਮੇਰਾ ਪੂਰਾ ਹੋ ਲੈਣ ਦਿਓ। ਕੋਈ ਜੀ ਮੇਰੀ ਗੱਲ ਵਿੱਚ ਕੁਇਓ ਨਾ।
ਉਹ ਮੇਰੀ ਗੱਲ ਸੁਣ, ਉੱਥੇ ਰੌਲਾ ਨਾ ਪਾਈ, ਇੱਥੇ ਲਿਆ ਕੇ ਜੋ ਮਰਜ਼ੀ ਕਰਦੀ ਰਹੀ ਤੂੰ।
ਇੱਥੇ ਹੀ ਕਰੂੰਗੀ, ਐਡੀ ਸ਼ਦੈਣ ਮੈਂ ਵੀ ਨਹੀਂ ਗੀ ਹੈਗੀ ਵੀ ਉੱਥੇ ਦਵਾਈ ਪਾ ਦੂੰਗੀ।
ਉਹ ਕੋਈ ਗੱਲ ਨਹੀਂ ਮੰਮੀ, ਜਿਹੜਾ ਕੰਮ ਤੁਸੀਂ ਸੋਚਿਆ ਵਾ ਨਾ ਉਹ ਜ਼ਰੂਰ ਹੋਊਗਾ।
ਉਹ ਚੱਲ ਰਮਨ, ਹਾਂ ਗੱਲਾਂ ਛੱਡ, ਮੈਨੂੰ ਇਹ ਦੱਸ ਵੀ ਉਹਨਾਂ ਲਈ ਖਾਣਾ ਕੀ ਹੈ ਖਾਣ ਨੂੰ?
ਕੀ ਖੜਨਾ ਵਾ? ਉਹਦੀ ਮਾਂ ਲਈ ਮੁਰੱਬਾ ਲੈ ਲਿਓ, ਉਹ ਠੀਕ ਨਹੀਂ ਰਹਿੰਦੀ, ਨਾਲੇ ਜ਼ਬਾਨ ਵਾਵਾ ਚੱਲਣ ਡੈ ਪਊਗੀ। ਗਾਂਹ ਤੁਰੇ ਜਾਓ, ਕੱਖ ਨਹੀਂ ਖੜਨਾ। ਪਹਿਲੀ ਵਾਰ ਗਏ ਹਾਂ ਤੇ ਲੈ ਗਏ ਹਾਂ, ਹੁਣ ਹਰ ਵਾਰੀ ਸੁੱਖਣਾ ਸੁੱਖੀ ਆ। ਖਾਣ ਨੂੰ ਖੜਨਾ ਵਾ।
ਉਹ ਨਹੀਂ ਯਾਰ, ਥੋੜਾ ਬਹੁਤਾ ਲੈ ਚਲੀਏ।
ਮੈਂ ਤੁਹਾਨੂੰ ਇੱਕ ਵਾਰ ਕਹਿਤਾ ਨਾ, ਚੁੱਪ ਕਰਕੇ ਨਾ ਤੁਰੇ ਚੱਲੋ ਹੁਣ।
ਚੱਲ ਮਰਜ਼ੀ ਹੈ ਤੇਰੀ ਜਿੱਦਾਂ ਤੂੰ ਕਰਨਾ।
ਆਹੋ।
ਆ ਲਓ ਪਾਣੀ। ਕੀ ਸੋਚਣ ਡੇ ਜੀ?
ਸੋਚਣਾ ਕੀ ਆ, ਸੋਚਣ ਡਿਆ ਵਾਂ ਵੀ ਰੁਪਿੰਦਰ ਨੇ ਚੱਲ ਜਾਣਾ ਵਾ ਅੱਜ, ਪਤਾ ਨਹੀਂ ਕੰਮ ਸਹੀ ਹੋਣ ਡਿਆ ਵਾ ਕਿ ਗਲਤ ਹੋਣ ਡਿਆ ਵਾ। ਜੇ ਮੰਨ ਲਓ ਚੱਲ ਗਈ, ਉੱਥੇ ਜਾ ਕੇ ਵੀ ਕੋਈ ਗੱਲਬਾਤ ਇਹੋ ਜਿਹੀ ਹੋਈ ਤੇ ਫੇਰ ਮੇਰੇ ਮਨ 'ਚ ਹੋਣਾ ਵਾ ਵੀ ਇਹ ਤੋਂ ਚੰਗਾ ਨਾ ਹੀ ਘੱਲ ਦੇ। ਤੇ ਹੁਣ ਜੇ ਨਾ ਘੱਲਾਂ ਤੇ ਫਿਰ ਤਾਈ ਵਰਗੇ ਆਂਢ ਗੁਆਂਢ ਗੱਲਾਂ ਕਰਨੋਂ ਨਹੀਂ ਹਟਦੇ।
ਚਲੋ ਕੋਈ ਨਹੀਂ, ਹੁਣ ਜੇ ਉਹ ਆਪ ਆਉਣ ਡੇ ਆ ਨਾ ਤੇ ਫਿਰ ਉਹਨਾਂ ਦੀ ਗੱਲ ਵੀ ਸੁਣਨੀ ਪੈਣੀ ਆ। ਜੇ ਤੇ ਉਹ ਆਪ ਨਾ ਆਉਂਦੇ, ਸਾਨੂੰ ਛੱਡਣ ਜਾਣਾ ਪੈਂਦਾ, ਫਿਰ ਵੀ ਮਨ 'ਚ ਹੋਣਾ ਸੀ।
ਉਹ ਨਹੀਂ, ਫੇਰ ਤੇ ਜਾਣਾ ਹੀ ਨਹੀਂਗਾ, ਆਪ ਜਾਣਾ ਪੈਂਦਾ ਨਾ, ਫੇਰ ਨਹੀਂ ਮੈਂ ਜਾਣਾ ਛੱਡਣ। ਪਰ ਹੁਣ ਚੱਕਰ ਇਹ ਆ ਵੀ ਜੇ ਲਵਲੀ ਵੀ ਇਹ ਫੋਨ ਕਰਦਾ ਵਾ ਵੀ ਚਲੋ ਕੋਈ ਨਹੀਂ ਭਾਜੀ, ਅਸੀਂ ਆਪ ਆਣ ਕੇ ਤੇ ਲੈ ਜਾਂਦੇ ਆ, ਤੇ ਹੁਣ ਨਾ ਕਿੱਦਾਂ ਕਰ ਦਈਏ ਹਨਾ? ਉਹਨਾਂ ਕਹਿਣਾ ਵੀ ਅਸੀਂ ਇੰਨਾ ਲਿਫਣ ਡੇ ਆ ਤੇ ਇਹ ਕਿਤੇ ਸਾਡੀ ਗੱਲ ਨਹੀਂ ਸੁਣਦੇ।
ਕੱਲ੍ਹ ਉਦਾਂ ਮੈਂ ਰੁਪਿੰਦਰ ਨੂੰ ਵੀ ਸਮਝਾਇਆ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਅੱਜ ਨਹੀਂ ਤੇ ਕੱਲ੍ਹ ਜਾਣਾ ਹੀ ਆ। ਤੇ ਮੈਂ ਕਿਹਾ ਤੂੰ ਮੈਨੂੰ ਗਲਤ ਨਾ ਸਮਝੀ ਤੇ ਤੂੰ ਕੋਈ ਗੱਲ ਨਹੀਂ ਫੋਨ ਕਰਾ ਦੇ ਤੇ ਮੈਂ ਕਿਹਾ ਤੂੰ ਚੱਲ ਜਾ ਆਪਣੇ ਪਿੰਡ। ਤਿਆਰ ਹੋ ਗਈ ਉਧਰ ਰੁਪਿੰਦਰ?
ਹਾਂਜੀ।
ਚਲੋ ਕੋਈ ਨਹੀਂ, ਤੁਸੀਂ ਵੀ ਸਮਝਾਇਓ ਉੱਦਾਂ, ਕਹਿਓ ਕੋਈ ਗੱਲ ਨਹੀਂ, ਅਸੀਂ ਫੇਰਾ ਫੂਰਾ ਮਾਰਦੇ ਰਵਾਂਗੇ ਤੇਰੇ ਮਗਰ ਤੇ ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਤੇ ਇੱਕ ਗੱਲ ਹੋਰ ਸਮਝਾਇਓ, ਕਹਿਓ ਗੱਲ ਨਹੀਂ ਕੋਈ ਕਰਨੀ ਵੀ ਮੰਨ ਲਓ ਕੱਲ੍ਹ ਨੂੰ ਉੱਥੇ ਕੋਈ ਗੱਲ ਹੋ ਜੇ, ਕਈ ਵਾਰੀ ਨਿਆਣਾ ਕਹਿ ਹੀ ਦਿੰਦਾ ਵਾ ਵੀ ਮੈਂ ਕਿਹੜੀ ਆਈ ਹਾਂ, ਤੁਸੀਂ ਲੈਣ ਆਏ ਹੋ, ਤੇ ਐਦਾਂ ਦੀ ਗੱਲ ਨਹੀਂ ਕਦੀ ਵੀ ਕਰਨੀ, ਫਿਰ ਅਗਲੇ ਨੂੰ ਠੇਸ ਪਹੁੰਚਦੀ ਆ। ਠੀਕ ਆ?
ਕੋਈ ਨਹੀਂ, ਮੈਂ ਸਮਝਾ ਦਾਂ।
ਅਜੇ ਨਹੀਂ ਆਏ ਪ੍ਰਾਹੁਣੇ? ਚਲੋ।
ਹਲੋ ਭਾਜੀ ਹੁਣੇ ਵੀ ਆ ਹੀ ਗਏ।
ਹੋਰ ਜੋਬਨ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ
ਹੋਰ ਸਤਿ ਸ਼੍ਰੀ ਅਕਾਲ ਭਾਜੀ, ਆਜੋ ਬੈਠੋ ਇੱਥੇ ਆਓ।
ਵੇਖ ਲਓ, ਅਸੀਂ ਪਹਿਲੇ ਆ ਗਏ ਜੀ।
ਹਾਂ ਹਾਂ, ਪ੍ਰਾਹੁਣੇ ਤੇ ਅਜੇ ਆਏ ਨਹੀਂ ਕਿਤੇ। ਹੋਈ ਇਹੀ ਗੱਲ ਮੇਰੀ।
ਅੱਛਾ।
ਕਹਿ ਰਹੇ ਕਹਿੰਦੇ ਕਿ ਘੰਟੇ ਕੁ ਤੱਕ ਆ ਜਾਣਾ।
ਠੀਕ।
11 ਵਜੇ ਹੋ ਸਕਦਾ 12 ਕੁ ਵਜੇ ਤੱਕ ਆ ਹੀ ਜਾਣ।
ਠੀਕ ਆ।
ਤੇ ਮੈਂ ਕਿਹਾ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ ਵੀ ਜਦੋਂ ਆਉਣਗੇ ਨਾ ਉਹਨਾਂ ਨਾਲ ਮਾੜੀ ਜਿਹੀ ਗੱਲ ਕਰਿਓ, ਕਹਿਓ ਵੀ ਜੇ ਨਿੱਕੀ ਮੋਟੀ ਕੋਈ ਗੱਲ ਹੋ ਵੀ ਜਾਂਦੀ ਆ, ਜਦੋਂ ਮੈਂ ਲਾਗੇ ਨਾ ਹੋਊਗਾ ਨਾ ਉਦੋਂ ਕਰਿਓ।
ਉਹ ਕੋਈ ਗੱਲ ਨਹੀਂ।
ਕਿਉਂ ਮੇਰੀ ਗੱਲ ਕੀਤੀ ਹੋਰ ਹਿਸਾਬ ਦੀ, ਤੁਹਾਡੀ ਹੋਰ ਹਿਸਾਬ ਦੀ ਆ।
ਕੋਈ ਨੀ, ਤੂੰ ਟੈਨਸ਼ਨ ਨਾ ਲੈ।
ਤੇ ਕਹਿਓ ਵੀ ਚੱਲ ਜੇ ਰੁਪਿੰਦਰ ਕੋਈ ਗੱਲ ਕਰ ਦਿੰਦੀ ਜਾਂ ਭੈਣ ਜੀ ਕੋਈ ਗੱਲ ਕਰ ਦਿੰਦੇ ਆ ਤੇ ਮਾਸੜ ਨੂੰ ਕਹਿਓ ਵੀ ਤੁਹਾਡੇ ਵੱਡੇ ਹੋਣ ਦੇ ਨਾਤੇ ਤੁਹਾਡਾ ਫਰਜ਼ ਵਾ ਕਿ ਤੁਸੀਂ ਸਮਝਾਉਣਾ ਇਹਨਾਂ ਨੂੰ।
ਹੂੰ।
ਹਨਾ, ਸੁਭਾਅ ਤੇ ਉਹਨਾਂ ਦਾ ਹੈ ਨਹੀਂ ਸਮਝਾਉਣ ਵਾਲਾ, ਪਰ ਫਿਰ ਵੀ ਤੁਸੀਂ ਕਹਿਓ ਹੋ ਸਕਦਾ ਮਾੜੀ ਮੋਟੀ ਲੱਗ ਹੀ ਜਾਵੇ ਉਹਨਾਂ ਨੂੰ ਕਿ ਨਹੀਂ।
ਕੋਈ ਗੱਲ ਨਹੀਂ, ਮੈਂ ਕਰਨਾ ਗੱਲ।
ਗੱਲ ਕਰਕੇ ਨਾ ਤੇ ਉਹਨਾਂ ਨੂੰ ਸਮਝਾਇਓ ਮਾੜਾ ਜਿਹਾ।
ਕਰਾਂਗਾ ਮੈਂ ਗੱਲ ਜ਼ਰੂਰ ਭਾਈ ਨਾਲ।
ਹੁਣ ਪਹਿਲਾਂ ਕੁੜੀ ਤੋਰਤੀ ਇਹਨਾਂ ਨੇ ਤੇ ਹੁਣ ਤਰਲੇ ਮਾਰਨ ਡੇ ਆ।
ਹੂੰ।
ਹੁਣ ਪਤਾ ਜੂਗਾ ਵੀ ਦਲਜੀਤ ਵੀ ਇੱਥੇ ਆਉਣ ਡਿਆ ਪਿਆ ਤੇ ਮੁੜ ਕੇ ਕੱਲ ਨੂੰ ਮੰਨ ਲਓ ਇਹ ਰੁਪਿੰਦਰ ਕੋ ਕੇਸ ਕਰਦੇ ਤੇ ਨੌਕਰੀ ਵੀ ਜਾਣੀ ਤੇ ਬਦਨਾਮੀ ਅੱਡ, ਤਾਂ ਕਰਕੇ ਡਰਦੇ ਹੁਣ।
ਆ ਸਭ ਕੁਛ ਸਭ ਕੁਛ। ਚਲ ਵਧੀਆ ਹੋ ਗਿਆ ਯਾਰ, ਮੰਨ ਗਏ ਆ, ਆਉਣ ਲੱਗੇ ਆ ਹਨਾ।
ਹੂੰ।
ਤੇ ਆਉਣੀ ਤੇ ਫਿਰ ਤੈਨੂੰ ਪਤਾ ਹੀ ਹੈ ਯਾਰ।
ਆ ਨਹੀਂ, ਖਲਾਰਾ ਫਿਰ ਵੱਧਦਾ ਹੀ ਹੈਗਾ, ਘਟਨਾ ਥੋੜੀ, ਵਧਣਾ ਹੀ ਆ ਇਹ ਕੰਮ।
ਆਹੋ, ਵਧਣਾ ਹੀ ਆ।
ਕੋਈ ਨੀ, ਤੁਸੀਂ ਮਾੜੀ ਜਿਹੀ ਗੱਲ ਕਰਿਓ ਜਦੋਂ ਲੱਗ ਨਾ ਹੋਣ।
ਕੋਈ ਗੱਲ ਨਹੀਂ, ਮੈਂ ਕਰਾਂਗਾ ਗੱਲ, ਤੋਰਾਂਗਾ।
ਜੋਤ, ਤੁਸੀਂ ਚਾਹ ਬਣਾਓ ਭਾਜੀ ਉਹਨਾਂ ਵਾਸਤੇ ਪਹਿਲਾਂ ਘੁੱਟ ਘੁੱਟ। ਆਹ।